ਸਤਿਕਾਰਯੋਗ ਸਾਥੀਓ ਸਾਥੀਓ ਜਿੱਦਾਂ ਹੀ ਆਪਾਂ ਕੱਲ ਤਰਨਤਾਰਨ ਵਿਖੇ ਰੋਸ ਪ੍ਰਦਰਸ਼ਨ ਕਰਨ ਗਏ ਸੀ, ਹਨਾ, ਤੇ ਉਹਦੇ ਵਿੱਚ ਆਪਾਂ ਨੂੰ ਚਲੋ ਕੈਡਰ ਦੀ ਵੀ ਚਲੋ ਵਧੀਆ ਸਪੋਰਟ ਮਿਲੀ, ਤੇ ਉਸ ਤੋਂ ਬਾਅਦ ਜਿਹੜੀਆਂ ਵੀ ਆਪਣੀ ਅਕੈਡਮੀ ਨੇ ਆਪਣੀ ਸਪੋਰਟ ਕੀਤੀ, ਜਿਨ੍ਹਾਂ ਵਿੱਚ ਆਪਣੇ ਹਾਂਡਾ ਅਕੈਡਮੀ, ਟੈਟਵੇਅਰ ਅਕੈਡਮੀ ਤੇ ਅਲੱਗ-ਅਲੱਗ ਹੋਰ ਵੀ ਇੰਸਟੀਚਿਊਟ ਨੇ ਜਿਹਨਾਂ ਨੇ ਆਪਣੀ ਕਾਫੀ ਸਪੋਰਟ ਕੀਤੀ, ਤੇ ਜੋ ਵੀ ਆਪਣਾ ਰੋਸ ਪ੍ਰਦਰਸ਼ਨ ਸੀ ਕਾਫੀ ਉਹਦਾ ਆਪਾਂ ਨੂੰ ਜੋ ਵੀ ਉਹਦਾ ਨਤੀਜਾ ਸੀ ਜੋ ਅੱਜ ਹੀ ਆਪਾਂ ਨੂੰ ਦੇਖਣ ਨੂੰ ਮਿਲਿਆ। ਉਹਦੇ ਸੰਬੰਧ ਵਿੱਚ ਆਪਾਂ ਨੂੰ ਜਿਹੜੀ ਹੁਣ ਮੀਟਿੰਗ ਮਿਲੀ ਆ, ਉਹ ਤੀਹ ਤਰੀਕ ਦੀ ਆਪਾਂ ਨੂੰ ਮੀਟਿੰਗ ਮਿਲੀ ਆ, ਤੇ ਤੀਹ ਤਰੀਕ ਦੀ ਮੀਟਿੰਗ ਜਿਹੜੀ ਆਪਾਂ ਨੂੰ ਫਿਰ ਵਿੱਤ ਮੰਤਰੀ ਨਾਲ ਆਪਾਂ ਨੂੰ ਸਬ ਕਮੇਟੀ ਦੀ ਮੀਟਿੰਗ ਮਿਲੀ ਆ, ਤੇ ਤੀਹ ਤਰੀਕ ਨੂੰ ਟਾਈਮ ਦਿੱਤਾ ਗਿਆ। ਉਹਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਦੀ ਵੀ ਮੀਟਿੰਗਾਂ ਹੈਗੀਆਂ, ਜਿਨ੍ਹਾਂ ਵਿੱਚ ਇੱਕ ਬੀਐਡ ਯੂਨੀਅਨ ਹੋ ਗਈ, ਤੇ ਜਿਹੜਾ ਵੀ ਕੈਡਰ ਉੱਥੇ ਪਹੁੰਚਿਆ ਸੀ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਧੰਨਵਾਦ ਕਰਾਂਗਾ। ਔਰ ਜੋ ਸਾਥੀ ਅਜੇ ਉਸ ਆਪਣੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਸੀ ਉਹਦੇ ਵਿੱਚ ਅਜੇ ਵੀ ਨਹੀਂ ਪਹੁੰਚੇ, ਸਾਥੀਓ ਅਜੇ ਵੀ ਆਪਣੇ ਕੋਲ ਆਉਣ ਵਾਲਾ ਜਿਹੜਾ ਟਾਈਮ ਹੈ ਉਹਦੇ ਵਿੱਚ ਤੁਹਾਡੇ ਸਾਥ ਦੀ ਲੋੜ ਹੈ। ਸਾਰੇ ਸਾਥੀ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਸਾਥੀਓ ਜਿਹੜਾ ਹੁਣ ਟਾਈਮ ਹੈ, ਕੱਲ੍ਹ ਜਦੋਂ ਆਪਾਂ ਉੱਥੇ ਜਾ ਗਏ ਸੀ ਲਗਭਗ ਆਪਣੇ ਵੱਲੋਂ ਜਿਹੜੇ ਵੀ ਆਪਣੇ ਵੱਲੋਂ ਉੱਥੇ ਗੱਲ ਰੱਖੀ ਗਈ ਸੀ, ਤੇ ਬਕਾਇਦਾ ਉੱਥੋਂ ਦੇ ਜਿਨ੍ਹਾਂ ਆਪਣੇ ਜਿਹੜੇ ਵੀ ਐਮ ਐਲ ਏ ਨੂੰ ਉੱਥੋਂ ਟਿਕਟ ਮਿਲੀ ਹੋਈ ਹੈ, ਜਿਹੜੇ ਵੀ ਉਮੀਦਵਾਰ ਹੈਗੇ ਨੇ ਉਹਨਾਂ ਨੂੰ ਜਿਹੜੇ ਟਿਕਟ ਮਿਲੀ ਹੋਈ ਹੈ, ਬਕਾਇਦਾ ਉੱਥੇ ਗੱਲ ਕੀਤੀ, ਸਿੱਖਿਆ ਮੰਤਰੀ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਆਪਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਜਿਹੜੀ ਵੈਕੈਂਸੀ ਹੈ ਈਟੀਟੀ ਵੈਕੈਂਸੀ ਜਲਦੀ ਹੀ ਦੇਖਣ ਨੂੰ ਮਿਲੇਗੀ। ਕਿਉਂਕਿ ਸਾਥੀਓ ਜੇ ਆਪਾਂ ਵੈਕੈਂਸੀ ਵੱਡੀ ਗਿਣਤੀ 'ਚ ਲੈਣੀ ਹੈ, ਸਾਥੀਓ ਵੈਕੈਂਸੀ ਤਾਂ ਚਲੋ ਆਪਾਂ ਕਹਿ ਸਕਦੇ ਕਿ ਆ ਰਹੀ ਹੈ, ਪਰ ਸੌ ਪਰਸੈਂਟ ਆ ਰਹੀ ਹੈ ਅਜੇ ਤੱਕ ਆਪਾਂ ਇਹ ਨਹੀਂ ਕਹਿ ਸਕਦੇ। ਤੇ ਜੇ ਆਪਾਂ ਵੱਡੀ ਗਿਣਤੀ ਦੇ ਵਿੱਚ ਵੈਕੈਂਸੀ ਲੈਣੀ, ਜਿਹੜੀ ਆਪਣੀ ਮੰਗ ਹੈ ਨੌ ਹਜ਼ਾਰ ਦੀ ਮੰਗ ਹੈ, ਜੇ ਆਪਾਂ ਐਡੀ ਵੱਡੀ ਗਿਣਤੀ 'ਚ ਵੈਕੈਂਸੀ ਲੈਣੀ ਹੈ, ਆਪਣੇ ਇੱਕ ਤਾਂ ਘਰਾਂ ਤੋਂ ਬਾਹਰ ਆਉਣਾ ਪਏਗਾ, ਤੇ ਦੂਸਰੀ ਗੱਲ ਇਹ ਜਿਹੜਾ ਵੀ ਹੁਣ ਆਪਣੀ ਤੀਹ ਤਰੀਕ ਦੀ ਮੀਟਿੰਗ ਰੱਖੀ ਗਈ ਹੈ, ਮਿਲੀ ਆਪਾਂ ਨੂੰ, ਤੇ ਉਹਦੇ ਸੰਬੰਧ ਵਿੱਚ ਆਪਾਂ ਨੂੰ ਸਾਥੀਓ ਵੱਧ ਤੋਂ ਵੱਧ ਜਿਹੜਾ ਆਪਾਂ ਨੂੰ ਫਾਈਨੈਂਸ਼ੀਅਲ ਸਾਥ ਦੀ ਵੀ ਲੋੜ ਹੈ, ਕਿਉਂਕਿ ਸਾਥੀਓ ਧਰਨੇ ਦੇ ਵਿੱਚ ਵੀ ਬਹੁਤ ਖਰਚੇ ਹੁੰਦੇ ਨੇ, ਜਦੋਂ ਆਪਾਂ ਮੀਟਿੰਗ 'ਤੇ ਵੀ ਜਾਂਦੇ ਹਾਂ ਉਹਦੇ ਵਿੱਚ ਵੀ ਕਾਫੀ ਆਉਣ ਜਾਣ ਦੇ ਖਰਚੇ ਹੁੰਦੇ ਆ, ਆਉਣ ਜਾਣ ਦੇ। ਕਿਉਂਕਿ ਸਾਥੀਓ ਯੂਨੀਅਨ ਕੋਲ ਪਹਿਲਾਂ ਵੀ ਕੁਝ ਫੰਡ ਸੀ, ਉਹ ਲੱਗ ਚੁੱਕਿਆ ਲਗਭਗ, ਕੁਝ ਫੰਡ ਬਚਿਆ ਵੀ ਆ, ਪਰ ਉਹਨੇ ਨਾਲ ਅਗਾਂਹ ਗੱਲਬਾਤ ਨਹੀਂ ਚੱਲਣੀ, ਕਿਉਂਕਿ ਸਾਥੀਓ ਜੇ ਆਪਣਾ ਤੀਹ ਤਰੀਕ ਦੀ ਮੀਟਿੰਗ ਦੇ ਵਿੱਚ ਹੱਲ ਨਹੀਂ ਹੁੰਦਾ ਤਾਂ ਸਾਥੀਓ ਉਸ ਤੋਂ ਬਾਅਦ ਆਪਣਾ ਫਿਰ ਇੱਕ ਸਰਕਾਰ ਦੇ ਖਿਲਾਫ ਸ਼ਾਇਦ ਉਹ ਤਰਨਤਾਰਨ ਵਿਖੇ ਹੀ ਆਪਾਂ ਦੁਬਾਰ ਤੋਂ ਜਾਂ ਸੰਗਰੂਰ ਵਿਖੇ ਇੱਕ ਦੁਬਾਰ ਤੋਂ ਰੋਸ ਪ੍ਰਦਰਸ਼ਨ ਜਾਂ ਕੋਈ ਪੱਕਾ ਧਰਨਾ ਦਾ ਆਪਾਂ ਤਰੀਕ ਅਨਾਉਂਸ ਕਰਾਂਗੇ। ਸਾਥੀਓ ਸਾਥੀਓ ਬਸ ਹੁਣ ਲਾਸਟ 'ਤੇ ਇਹੀ ਕਵਾਂਗਾ ਸਾਥੀਓ, ਕਿਉਂਕਿ ਕੱਲ੍ਹ ਦੇ ਜਿੱਦਾਂ ਵੀ ਆਪਾਂ ਉੱਥੇ ਗਏ ਹਾਂ ਸਾਥੀਓ, ਚਲੋ ਜਿਹੜੇ ਸਾਥੀ ਗਏ ਪਹਿਲਾਂ ਤਾਂ ਵਧੀਆ ਲੱਗਿਆ, ਉਹ ਜਿਹੜੇ ਸਾਥੀ ਗਏ ਚਲੋ ਉਹਨਾਂ ਦਾ ਧੰਨਵਾਦ ਹੈ, ਪਰ ਜਿਹੜੇ ਸਾਥੀ ਨਹੀਂ ਗਏ ਥੋੜ੍ਹਾ ਜਿਹਾ ਮਨ ਨੂੰ ਨਿਰਾਸ਼ਾ ਵੀ ਹੁੰਦੀ ਹੈ। ਜਦੋਂ ਅਸੀਂ ਵੀ ਜਾਂਦੇ ਹਾਂ ਅਲੱਗ-ਅਲੱਗ ਅਕੈਡਮੀਆਂ ਦੇ ਵਿੱਚ ਵਰਕ ਕਰਨ ਜਾਂਦੇ ਹਾਂ, ਤੇ ਅਸੀਂ ਇਹ ਸੋਚ ਕੇ ਜਾਂ ਉਮੀਦ ਉੱਥੋਂ ਲੈ ਕੇ ਆਉਂਦੇ ਕਿ ਜਿਹੜੇ ਸਾਥੀ ਨੂੰ ਅਸੀਂ ਉੱਥੇ ਬੋਲ ਕੇ ਆਏ ਹਾਂ, ਮਤਲਬ ਮੋਟੀਵੇਟ ਕਰਕੇ ਆਏ ਹਾਂ, ਉਹ ਸਾਥੀ ਆਉਣਗੇ, ਪਰ ਉਹਦਾ ਨਤੀਜਾ ਜਿੱਦਾਂ ਕਹਿ ਲਈ ਸਾਨੂੰ ਸੌ ਪਰਸੈਂਟ ਨਹੀਂ ਦੇਖਣ ਨੂੰ ਮਿਲਦਾ, ਪਰ ਸਾਥੀਓ ਬਹੁਤ ਹੀ ਨਿਰਾਸ਼ ਹੋਣਾ ਪੈਂਦਾ। ਸਾਥੀਓ ਜਿੱਦਾਂ ਵੀ ਹੁਣ ਕੱਲ੍ਹ ਪ੍ਰੋਟੈਸਟ ਲਗਾਇਆ ਗਿਆ ਸੀ, ਉਹਦੇ ਵਿੱਚ ਆਪਾਂ ਨੂੰ ਬੀਐਡ ਯੂਨੀਅਨ ਜਿਹੜੀ ਈਟੀਟੀ ਆਪਣੀ ਈਟੀਟੀ ਯੂਨੀਅਨ ਹੋ ਗਈ ਪਲੱਸ ਬੀਐਡ ਯੂਨੀਅਨ, ਉਹਨਾਂ ਦੇ ਜਿਹੜਾ ਸੂਬਾ ਪ੍ਰਧਾਨ ਆਪਣੇ ਆਪਣੇ ਜਸਵੰਤ ਕਬਾਇਆ ਜੀ ਐਂਡ ਉਹਨਾਂ ਦੀ ਜਿਹੜੀ ਸਮੁੱਚੀ ਸਟੇਟ ਕਮੇਟੀ, ਉਹਨਾਂ ਨੇ ਵੀ ਆਪਣਾ ਕਾਫੀ ਵਧੀਆ ਸਹਿਯੋਗ ਕੀਤਾ, ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਸਾਥੀਓ। ਕਿਉਂਕਿ ਸਾਥੀਓ ਇਹ ਦੇਖੋ ਜਿੱਦਾਂ ਹੁਣ ਆਪਣੇ ਬੀਐਡ ਸਾਥੀਆਂ ਨੇ ਆਪਣਾ ਸਹਿਯੋਗ ਕੀਤਾ, ਉਸ ਤੋਂ ਬਾਅਦ ਆਪਾਂ ਨੂੰ ਵੀ ਤੁਹਾਡੇ ਸਾਥ ਦੀ ਸਭ ਤੋਂ ਜ਼ਿਆਦਾ ਲੋੜ ਹੈ, ਕਿਉਂਕਿ ਆਪਾਂ ਨੂੰ ਮੇਨ ਗੱਲ ਹੈ ਈਟੀਟੀ ਕੈਡਰ ਦੀ ਵੈਕੈਂਸੀ ਚਾਹੀਦੀ ਹੈ।
ਮਨ ਮ- ਕਿਉਂਕਿ ਉਹਨਾਂ ਆਪਣੀ ਮੰਗ ਰੱਖੀ ਹੋਈ ਹੈ, ਕਿਉਂਕਿ ਆਪਾਂ ਕਹਿ ਲਈਏ ਬੀਐਡ ਵਾਲੇ ਲਾਸਟ ਤਿੰਨ ਚਾਰ ਸਾਲਾਂ ਤੋਂ ਪ੍ਰੋਟੈਸਟ ਕਰ ਰਹੇ ਨੇ। ਪਰ ਸਾਥੀਓ, ਜੇ ਆਪਾਂ ਵੱਡੀ ਗਿਣਤੀ ਦੇ ਵਿੱਚ ਆਪਾਂ ਜੇ ਭਰਤੀ ਲੈਣੀ ਹੈ, ਉਹਦੇ ਲਈ ਆਪਾਂ ਨੂੰ ਘਰਾਂ ਤੋਂ ਬਾਹਰ ਅਜੇ ਵੀ ਆਉਣਾ ਪਏਗਾ। ਬਾਕੀ ਲਾਸਟ ਤੇ ਸਾਥੀਓ, ਜਿਹੜਾ ਵੀ ਆਪਣੇ ਵੱਲੋਂ ਹੁਣ ਗਰੁੱਪ, ਇੱਕ ਨਵਾਂ ਗਰੁੱਪ ਕ੍ਰੀਏਟ ਕੀਤਾ ਗਿਆ ਸਾਥੀਓ, ਉਹਦੇ ਵਿੱਚ ਦੁਬਾਰਾ ਤੋਂ ਤੁਹਾਡਾ ਨਾਮ ਪੁੱਛਿਆ ਜਾਂਦਾ ਹੈ, ਸਿਟੀ ਪੁੱਛੀ ਜਾਂਦੀ, ਪਲੱਸ ਸੌ ਆਪਣੇ ਵੱਲੋਂ ਸੌ ਰੁਪਏ ਮੈਂਬਰਸ਼ਿਪ ਵੀ ਰੱਖੀ ਗਈ ਹੈ, ਕਿਉਂਕਿ ਇਹ ਕੈਡਰ ਦੇ ਜੋ ਜੋ ਵੀ ਕੱਲ੍ਹ ਧਰਨਾ ਹੋਇਆ, ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਕੈਡਰ ਦੇ ਸਾਥ ਸਦਕਾ ਸੌ ਰੁਪਏ ਮੈਂਬਰਸ਼ਿਪ ਲੈ ਕੇ ਉਸ ਤੋਂ ਬਾਅਦ ਗਰੁੱਪ ਦੇ ਵਿੱਚ ਐਡ ਕੀਤਾ ਜਾਂਦਾ, ਕਿਉਂਕਿ ਸਾਥੀਓ, ਜਿਹੜਾ ਤੁਸੀਂ ਸੌ ਰੁਪਇਆ ਦੇ ਵੀ ਰਹੇ ਹੋ ਸਾਨੂੰ ਮੈਂਬਰਸ਼ਿਪ ਦੇ ਤੌਰ ਤੇ, ਉਹ ਵੀ ਤੁਹਾਡੇ ਤੇ ਹੀ ਯੂਜ਼ ਹੋਏਗਾ, ਕਿਉਂਕਿ ਅਲੱਗ-ਅਲੱਗ ਮੀਟਿੰਗਾਂ ਹੋਣਗੀਆਂ, ਅਲੱਗ-ਅਲੱਗ ਧਰਨੇ ਹੋਣਗੇ। ਬਾਕੀ ਸਾਥੀਓ, ਲਾਸਟ ਤੇ ਇਹੀ ਬੇਨਤੀ ਕਰਾਂਗਾ ਕਿ ਜੋ ਅੱਗੇ ਤੋਂ ਕੋਈ ਵੀ ਤ- ਅ, ਧਰਨੇ ਤਰੀਕ ਅਨਾਉਂਸ ਹੁੰਦੀ ਹੈ, ਉੱਥੇ ਸਾਰੇ ਸਾਥੀ ਵੱਧ ਤੋਂ ਵੱਧ ਪਹੁੰਚਿਆ ਕਰੋ। ਸਾਥੀਓ, ਧੰਨਵਾਦ।